ਹਾਂਜੀ ਜੀ, ਆ ਜਾਓ ਕਰਾਂ ਲਾਈਵ ਦੇ ਵਿੱਚ, ਤੁਹਾਡਾ ਸਾਰਿਆਂ ਦਾ ਸਵਾਗਤ ਆ। ਦੋ ਹਜ਼ਾਰ ਪੱਚੀ ਦਾ ਫਸਟ ਲਾਈਵ। ਜੁੜੋ ਜੀ ਵੱਧ ਤੋਂ ਵੱਧ ਲਾਈਵ ਦੇ ਵਿੱਚ, ਕਮੈਂਟਾਂ ਦੇ ਵਿੱਚ ਦੱਸੋ ਕਿਹੜੀ ਕਿਹੜੀ ਜਗ੍ਹਾ ਤੋਂ ਆਪਣਾ ਲਾਈਵ ਸ਼ੋਅ ਹੋ ਰਿਹਾ। ਆ ਜਾਓ ਜੀ, ਆ ਜਾਓ, ਜੁੜੋ ਕੇਰਾਂ ਵੱਧ ਤੋਂ ਵੱਧ, ਕਮੈਂਟ ਜ਼ਰੂਰ ਕਰੋ। ਕੀ ਕਹਿੰਦਾ ਗਾ ਆਵਾਜ਼?
ਮੈਂ ਵੱਡਾ ਹੋ ਕੇ ਫੌਜੀ ਬਣੂੰਗਾ।
ਫੌਜੀ।
ਮੇਰੀ ਗੁਰਬਾਜ ਦੇ ਸੱਟ ਵੱਜੀ ਨੂੰ ਵਿਚਾਰੇ।
ਗੁਰਬਾਜ ਕੱਲ੍ਹ ਸੱਟ ਮਰਾਈ। ਆ ਜਾਓ, ਜੁੜ ਜਾਓ ਜੀ, ਜੁੜ ਜਾਓ ਕੇਰਾਂ।
ਠੰਡ ਦੱਸੋ, ਧੁੰਦ ਕਿੱਥੇ ਕਿੱਥੇ ਪਈ?
ਜੁੜੋ, ਫਿਰ ਪੁੱਛੀਏ ਤੁਹਾਨੂੰ ਸਾਰਿਆਂ ਨੂੰ ਧੁੰਦ ਬਾਰੇ, ਕਿਹੜੀ ਕਿਹੜੀ ਜਗ੍ਹਾ ਪਈ ਆ। ਰਾਤ ਆਪਾਂ ਸੀਗੇ ਲੁਧਿਆਣੇ, ਬਹੁਤ ਜ਼ਿਆਦਾ ਧੁੰਦ ਪਈ, ਬਹੁਤ ਹੌਲੀ ਹੌਲੀ ਆਉਣਾ ਪਿਆ ਲੁਧਿਆਣੇ ਤੋਂ। ਹਾਂਜੀ, ਇੱਕ ਜਣਾ ਜੁੜ ਗਿਆ ਤੁਹਾਡਾ ਲਾਈਵ ਦੇ ਵਿੱਚ ਜੀ, ਧੰਨਵਾਦ ਆ। ਤੇ ਦੱਸੋ ਕਮੈਂਟ ਕਰਕੇ ਤੁਸੀਂ ਕਿਹੜੀ ਜਗ੍ਹਾ ਤੋਂ ਆ ਤੇ ਕਿਵੇਂ ਆ ਤੁਹਾਡੇ ਏਰੀਏ 'ਚ ਮੌਸਮ, ਕਿੰਨੀ ਕੁ ਧੁੰਦ ਆ, ਜ਼ਰੂਰ ਕਮੈਂਟ ਕਰਕੇ ਦੱਸੋ ਆਪਣਾ ਏਰੀਆ, ਜ਼ਿਲ੍ਹਾ। ਕਮੈਂਟ ਕਰੋ ਜੀ, ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਦੇਖ ਰਹੇ ਹੋ। ਧੁੰਦ ਦੱਸੋ ਕਿੰਨੀ ਕੁ ਹੈ, ਕਿੰਨੀ ਕੁ ਆਪਣੇ।
ਕਰੋ ਕਮੈਂਟ ਜੀ, ਕਿਹੜੀ ਜਗ੍ਹਾ ਤੋਂ ਆਪਣਾ ਲਾਈਵ ਦੇਖ ਰਹੇ ਹੋ। ਬਾਰਾਂ ਜਣੇ ਜੁੜ ਗਏ, ਧੰਨਵਾਦ ਜੀ ਤੁਹਾਡਾ। ਤੇ ਕਮੈਂਟ ਜ਼ਰੂਰ ਕਰਕੇ ਦੱਸੋ ਆਪਾਂ ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਦੇਖਦੇ ਹਾਂ। ਤੇ ਨਾਲੇ ਆਪਣਾ ਮੌਸਮ ਦੱਸੋ ਵੀ ਕਿਵੇਂ ਆ। ਕੱਲ੍ਹ ਰਾਤ ਬਹੁਤ ਜ਼ਿਆਦਾ ਧੁੰਦ ਪਈ ਆ, ਕਿਹੜੀ ਕਿਹੜੀ ਜਗ੍ਹਾ ਧੁੰਦ ਪਈ ਆ, ਕਮੈਂਟ ਜ਼ਰੂਰ ਕਰੋ ਜੀ।
ਮੈਂ ਨਹਾਉਣਾ ਵਾ ਮੈਨੂੰ
ਲਾਈਕ ਕਰ ਦਿਓ ਜੀ, ਦਸ ਬਾਰਾਂ ਜਣੇ ਜੁੜੇ ਆਪਣੇ ਭਰਾ, ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰੋ। ਕਮੈਂਟ ਕਰਕੇ ਜ਼ਰੂਰ ਦੱਸੋ ਆਪਣਾ ਏਰੀਆ। ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਵਾਲਾ ਅਠਾਰਾਂ ਜਣੇ ਜੁੜ ਗਏ, ਲਾਈਕ ਕਰ ਦਿਓ, ਨਾਲੇ ਕਮੈਂਟ ਜ਼ਰੂਰ ਕਰਕੇ ਦੱਸੋ ਆਪਣਾ ਏਰੀਆ ਤੇ ਮੌਸਮ ਦੱਸੋ ਕਿਵੇਂ ਆ, ਧੁੰਦ ਧੁੰਦ। ਤੇ ਅਠਾਰਾਂ ਜਣੇ ਜੁੜੇ ਹੋਏ ਆ ਜੀ, ਲਾਈਕ ਵੀ ਜ਼ਰੂਰ ਕਰ ਦਿਓ। ਕਮੈਂਟ ਹਜੇ ਤੱਕ ਵੀ ਇੱਕ ਨਹੀਂ ਆਇਆ, ਖਣੀ ਮੈਨੂੰ ਨਹੀਂ ਸ਼ੋਅ ਹੁੰਦੇ ਹੋਣੇ। ਕਮੈਂਟ ਜ਼ਰੂਰ ਕਰੋ ਜੀ, ਕਰੀਏ ਫਿਰ ਗੱਲਾਂ ਬਾਤਾਂ ਆਪਾਂ। ਕਮੈਂਟ ਕਰਦੇ ਰਹੋ, ਕਮੈਂਟ ਜ਼ਰੂਰ ਕਰ ਦਿਓ। ਜਿਹਨੇ ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜ਼ਰੂਰ ਕਰੋ ਜੀ। ਦੇਖਦੇ ਹਾਂ ਅੱਜ ਆਪਣੇ ਲਾਈਵ ਦੇ ਵਿੱਚ ਕਿੰਨਾ ਸਬਸਕ੍ਰਾਈਬਰ ਹੁੰਦੇ ਆ। ਲਾਈਕ ਜ਼ਰੂਰ ਕਰ ਦਿਓ ਜੀ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸੋ ਕਿਹਨੇ ਕਿਹਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਆਪਣਾ। ਕਮੈਂਟ ਕਰੋ, ਕਰੀਏ ਗੱਲਾਂ ਬਾਤਾਂ। ਚਾਹ ਚੂ ਕਿਹਦੇ ਹੱਥ 'ਚ ਗਲਾਸ ਆ ਇਹ ਵੇਲੇ ਚਾਹ ਵਾਲਾ, ਕਿਹਨੇ ਕਿਹਨੇ ਪੀ ਲਈ ਚਾਹ, ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਤਾਂ ਵਿਹਲਾ ਕਰਕੇ ਗਲਾਸ ਰੱਖਤਾ ਮਗਰ। ਲਾਈਕ ਵੀ ਨਹੀਂ ਵੱਧ ਰਿਹਾ, ਇੰਨੇ ਭਰਾ ਜੁੜੇ ਹੋਏ ਆ, ਕਮੈਂਟ ਕੋਈ ਨਹੀਂ ਆ ਰਿਹਾ। ਕਮੈਂਟ ਜ਼ਰੂਰ ਕਰੋ ਜੀ। ਦੋ ਲਾਈਕ ਹੋ ਗਏ, ਹੋਰ ਕਰੋ ਲਾਈਕ। ਕਮੈਂਟ ਨਹੀਂ ਆ ਰਿਹਾ ਕੋਈ,
ਅਨਪੜ੍ਹ ਹੋਣਗੇ ਜੀ।
ਵਿੱਚ ਆਉਂਦੀ ਆ।
ਫਿਰ ਕੀ ਆ।
ਕਰ ਦਿਓ ਲਾਈਕ। ਧੰਨਵਾਦ ਜੀ ਤੁਹਾਡਾ ਜੁੜਨ ਲਈ ਤੇ ਲਾਈਕ ਜ਼ਰੂਰ ਕਰੋ, ਕਮੈਂਟ ਵੀ ਕਰ ਦਿਓ। ਏਰੀਆ ਦੱਸੋ ਆਪਣਾ, ਜ਼ਿਲ੍ਹਾ ਦੱਸੋ।
ਨੱਪ ਦੋ ਚੈਨਲ, ਕਰ ਲਓ ਸਬਸਕ੍ਰਾਈਬ, ਘੁਮਾ ਦਿਓ ਭਮੀਰੀ ਸਬਸਕ੍ਰਾਈਬ ਕਰ ਕਰਕੇ ਚੈਨਲ ਦੀ। ਕਮੈਂਟ ਮੈਨੂੰ ਨਹੀਂ ਸ਼ੋ ਹੁੰਦੇ। ਤਿੰਨ ਲਾਈਕ ਹੋ ਗਏ, ਕਰ ਦਿਓ ਜੀ ਹੋਰ ਲਾਈਕ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰੋ, ਕਰ ਦਿਓ ਲਾਈਕ ਜੀ। ਧੰਨਵਾਦ ਤੁਹਾਡਾ ਜੁੜਨ ਲਈ ਤੇ ਲਾਈਕ ਕਰੀ ਚੱਲੋ, ਕਮੈਂਟ ਕਰੀ ਚੱਲੋ, ਏਰੀਆ ਦੱਸੀ ਚੱਲੋ, ਮੌਸਮ ਦੱਸੀ ਚੱਲੋ ਆਪਣੇ ਕਿਵੇਂ ਆ। ਧੁੰਦ ਕਿੰਨੀ ਕੜਾਕੇਦਾਰ ਹੋ ਗਈ। ਮੈਨੂੰ ਲੱਗਦਾ ਹੁਣ ਛੋਟੇ ਜਵਾਕਾਂ ਨੂੰ ਛੁੱਟੀਆਂ ਹੋਰ ਵਧਾ ਦੇਣੀਆਂ ਉਹਨਾਂ ਨੇ ਮੌਸਮ ਦੇਖ ਕੇ। ਗਰਵਾ ਛੁੱਟੀਆਂ ਵਧਾਉਣਗੇ,
ਛੁੱਟੀਆਂ ਹੋ ਗਈਆਂ।
ਛੁੱਟੀਆਂ ਹੋਰ ਲੈਣੀਆਂ, ਠੀਕ ਆ, ਕਹਿ ਦਿੰਦੇ ਆ। ਲਓ ਜੀ, ਛੋਟੇ ਜਵਾਕਾਂ ਨੂੰ ਛੁੱਟੀਆਂ ਦੋ ਵਧਾ ਤੇ ਲਾਈਕ ਵੀ ਕਰ ਦਿਓ, ਨਾਲ ਦੀ ਨਾਲ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ। ਕਹਿ ਤਾ ਦੇ ਭਗਵੰਤ ਮਾਨ ਨੂੰ ਕਹਾਂ,
ਬੈਂਸ ਸਾਹਿਬ ਨੂੰ ਕਹੋ।
ਬੈਂਸ ਸਾਹਿਬ ਨੂੰ,
ਰਜੋਤ ਬੈਂਸ ਨੇ ਛੁੱਟੀਆਂ ਵਧਾਈਆਂ।
ਬੈਂਸ ਸਾਹਿਬ, ਹਰਜੋਤ ਬੈਂਸ ਹੈ।
ਹਾਂ।
ਲੈ ਵੀ ਹਰਜੋਤ ਬੈਂਸ ਸਾਹਿਬ, ਛੁੱਟੀਆਂ ਵਧਾ ਦਿਓ ਜਵਾਕ ਨੂੰ। ਸਾਡਾ ਜਵਾਕ ਬਾਹਲਾ ਕਹੀ ਜਾਂਦਾ, ਜੇ ਸਾਰਿਆਂ ਨੂੰ ਨਹੀਂ ਵਧਾਉਣੀਆਂ ਤਾਂ ਗੁਰਬਾਜ ਨੂੰ ਇਕੱਲੇ ਨੂੰ ਵਧਾ ਦਿਓ ਛੁੱਟੀਆਂ। ਠੀਕ ਆ ਗੁਰਬਾਜ?
ਕਿਉਂ, ਇਹ ਕੋਈ ਸਪੈਸ਼ਲ ਬੱਚਾ ਵਾ?
ਬਾਕੀ ਕਹਿੰਦੇ ਹੋਣੇ ਅਸੀਂ ਸਕੂਲੇ ਜਾਣਾ ਹੈਂ। ਲਓ ਜੀ, ਕਰ ਦਿਓ ਲਾਈਕ ਤੁਸੀਂ ਵੀ ਜਿਹੜੇ ਭਰਾ ਜੁੜੇ ਹੋਏ ਆ, ਕਮੈਂਟ ਜ਼ਰੂਰ ਕਰਕੇ ਦੱਸੋ ਆਪਾਂ ਕਿਹੜੀ ਕਿਹੜੀ ਜਗ੍ਹਾ ਤੋਂ ਆ।
ਮੇਰੇ ਮਾਰਦਾ ਕੰਨ ਤੇ ਪਾਗਲ ਆ ਤੂੰ, ਦੁਖਦਾ ਕੰਨ। ਕੁੱਟ ਖਾਣੀ ਆ? ਚੱਲ ਮੇਰੇ ਤੋਂ
ਹੁਣ ਇਹ ਨਹੀਂ ਪਤਾ ਵੀ ਕਮੈਂਟ ਮੈਨੂੰ ਨਹੀਂ ਸ਼ੋਅ ਹੁੰਦੇ ਜਾਂ ਕਮੈਂਟ ਆ ਨਹੀਂ ਰਹੇ।
ਜਿੰਨੀ ਕੁ ਦੀ ਸੱਟ ਘਟੀ ਦੇਖ ਲਾ ਤੂੰ ਚੰਗਾ।
ਲਓ ਜੀ, ਕਰ ਲਓ ਚੈਨਲ ਆਪਣਾ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ ਤੇ ਸ਼ੇਅਰ ਕਰ ਦਿਓ ਲਾਈਵ ਨਾਲ ਦੀ ਨਾਲ। ਕਰੀਏ ਗੱਲਬਾਤ, ਲਾਈਵ ਕਰ ਦਿਓ ਸ਼ੇਅਰ ਅੱਗੇ ਦੀ ਅੱਗੇ। ਕੀ ਕਹਿੰਦਾ?
ਇਹਦਾ ਪਿਆਰ ਬਹੁਤ ਹੋਣਾ ਗੋਡੂ ਤੇਰਾ।
ਲਓ ਜੀ, ਧੰਨਵਾਦ ਤੁਹਾਡਾ ਜੁੜਨ ਲਈ ਤੇ ਸ਼ੇਅਰ ਕਰ ਲਓ ਲਾਈਵ ਲਾਈਵ ਨਾਲ ਦੀ ਨਾਲ ਤੇ ਲਾਈਕ ਵੀ ਨੱਪ ਦਿਓ, ਬਸ ਆ ਅੰਗੂਠਾ ਜਿਹਾ ਹੀ ਨੱਪਣਾ ਗਾ ਤੇ ਇੱਕ ਕਰ ਲਓ ਆਪਣਾ ਚੈਨਲ ਨੂੰ ਸਬਸਕ੍ਰਾਈਬ।
ਨਾ ਨਾ, ਸਾਡੇ ਕੋਲ
ਕਿਹਦੇ ਕਿਹਦੇ ਹੱਥ 'ਚ ਚਾਹ ਦਾ ਗਲਾਸ ਆ ਉਹ ਵੀ ਕਮੈਂਟ ਕਰਕੇ ਦੱਸੋ, ਕਿਹਨੇ ਕਿਹਨੇ ਪੀ ਲਈ ਉਹ ਵੀ ਦੱਸ ਦਿਓ।
ਹੁਣ ਤਾਂ ਲਾਈਵ ਕੱਟੇ ਤੋਂ ਪਤਾ ਲੱਗੂ ਵੀ ਕਮੈਂਟ ਆਉਂਦੇ ਸੀ ਕਿ ਨਹੀਂ। ਨਹੀਂ ਮੈਨੂੰ ਨਹੀਂ ਸ਼ੋਅ ਹੁੰਦੇ ਹੋਣੇ। ਮਾੜਾ ਜਿਹਾ ਕਮੈਂਟ ਕਰਕੇ ਦੱਸੋ, ਪਤਾ ਲੱਗੇ ਆਪਾਂ ਨੂੰ ਵੀ ਕਮੈਂਟ ਆਉਂਦੇ ਆ ਕਿ ਨਹੀਂ। ਇੱਧਰ ਉੱਪਰ ਸ਼ੋਅ ਨਹੀਂ ਹੋ ਰਹੇ ਮੈਨੂੰ। ਲਓ ਜੀ, ਸੌ ਜਣਾ ਜੁੜ ਜਾਓਗੇ ਨਾ। ਲਾਈਵ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਸੌ ਬੰਦਾ ਜੋੜ ਦਿਓ ਆਪਣੇ ਨਾਲ ਲਾਈਵ 'ਚ। ਲਓ ਜੀ, ਇੱਕ ਜੁੜੇ, ਧੰਨਵਾਦ ਤੁਹਾਡਾ। ਲਾਈਵ ਸ਼ੇਅਰ ਕਰ ਦਿਓ ਜੀ ਅੱਗੇ, ਸੌ ਬੰਦਾ ਜੋੜ ਦਿਓ ਜੀ ਲਾਈਵ ਦੇ ਵਿੱਚ। ਲਾਈਕ ਵੀ ਕਰ ਦਿਓ, ਨਾਲ ਦੀ ਨਾਲ ਨੱਪ ਦਿਓ। ਦੇਖਦੇ ਹਾਂ ਵੀ ਲਾਈਵ ਸ਼ੇਅਰ ਕਰਦੇ ਹੋ, ਸੌ ਬੰਦਾ ਜੋੜਦੇ ਹੋ। ਲਾਈਵ ਸ਼ੇਅਰ ਕਰੋ, ਨੱਪ ਦਿਓ ਲਾਈਵ ਲਾਈਕ ਵਾਲਾ ਬਟਨ। ਲਓ ਜੀ, ਲਾਈਵ ਕਰ ਦਿਓ ਨਾਲ ਦੀ ਨਾਲ ਸ਼ੇਅਰ। ਦੇਖਦੇ ਹਾਂ ਆਪਣੇ ਨਾਲ ਤੁਸੀਂ ਸੌ ਬੰਦਾ ਜੋੜ ਸਕਦੇ ਹੋ। ਕਿਹਨੇ ਕਿਹਨੇ ਸ਼ੇਅਰ ਕੀਤਾ ਕਮੈਂਟ ਉਹ ਵੀ ਕਰਕੇ ਦੱਸ ਦਿਓ। ਜ਼ਰੂਰ ਸ਼ੇਅਰ ਕਰੋ ਲਾਈਵ, ਲਾਈਕ ਵੀ ਕਰੀ ਚੱਲੋ, ਨੱਪ ਦਿਓ ਮਾੜਾ ਜਿਹਾ ਆਹ ਅੰਗੂਠਾ ਜਿਹਾ ਨੱਪੀ ਚੱਲੋ, ਲਾਈਵ ਸ਼ੇਅਰ ਹੋ ਜਾਊਗਾ। ਤੂੰ ਨੱਪ ਦੇ ਗੁਰਬਾਜ, ਕਰ ਦੇ ਸ਼ੇਅਰ। ਹਾਂ, ਕੀ ਆ ਇਹ? ਫੈਂਸੀ। ਲਓ ਜੀ, ਗੁਰਬਾਜ ਆਪਦੀ ਫੈਂਸੀ ਦਿਖਾਈ ਜਾਂਦਾ ਗਾ ਦੋ ਦਿਨਾਂ ਦੀ, ਦੋਨੇ ਉਂਗਲਾਂ ਤੇ ਕਹਿੰਦਾ ਫੈਂਸੀ ਹੋਈ ਹੋਈ ਆ। ਲਓ ਜੀ, ਨੱਪ ਦੋ ਲਾਈਕ ਵਾਲਾ ਬਟਨ। ਮੈਨੂੰ ਲੱਗਦਾ ਕਮੈਂਟ ਆਉਂਦੇ ਹੋਣੇ, ਆਪਾਂ ਨੂੰ ਸ਼ੋਅ ਨਹੀਂ ਹੁੰਦੇ ਹੋਣੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੇਖਦੇ ਹਾਂ ਕਿੰਨੇ ਕੁ ਵਧਾ ਦੋਗੇ ਤੁਸੀਂ ਅੱਜ ਅੱਜ ਸਬਸਕ੍ਰਾਈਬਰ।
ਲੈ ਵੀ ਆਹ ਬਾਈ ਹੁਣੀ ਹੁਣ ਕਰਨਗੇ ਆਪਣਾ ਲਾਈਵ, ਸ਼ੇਅਰ ਕਰ ਦਿਓ ਭਾਈ।
ਗੁਰਬਾਜ ਉਰੇ ਆ ਜਾ ਪੁੱਤ। ਓਏ ਬਾਈ।
ਗੁਰਬਾਜ, ਸੀਸੀ ਪੀ ਲਈ? ਲੈ।
ਉਰੇ ਆ ਜਾ ਬਾਈ ਜੀ।
ਲਓ ਜੀ, ਕਰੀ ਚੱਲੋ ਸ਼ੇਅਰ, ਘੁਮਾ ਦਿਓ ਭਮੀਰੀ ਹਨਾ ਵੀ, ਸਬਸਕ੍ਰਾਈਬਰਾਂ ਦੀ ਭਮੀਰੀ ਘੁਮਾ ਦਿਓ। ਗੁਰਬਾਜ ਕਹਿੰਦਾ ਸ਼ੇਅਰ ਕਰ ਦਿਓ ਲਾਈਵ। ਚਲੋ ਜੀ, ਆਪਾਂ ਦੁਬਾਰਾ ਕੱਟ ਕੇ ਲਾਈਵ ਹੁੰਨੇ ਆ, ਉਹ 'ਚ ਪਤਾ ਲੱਗੂ ਵੀ ਕਮੈਂਟ ਆਉਂਦੇ ਆ, ਨਾਲੇ ਲਾਈਕ ਪਤਾ ਲੱਗੂ ਹੋਰ ਵਧੇ ਆ। ਤੇ ਖਣੀ ਇੱਧਰ ਕਮੈਂਟ ਆਉਣੇ ਆਉਂਦੇ ਨਹੀਂ ਹਜੇ, ਸ਼ੋਅ ਨਹੀਂ ਹੁੰਦੇ। ਕੱਟ ਕੇ ਆਪਾਂ ਲਾਈਵ ਹੁੰਨੇ ਆ। ਠੀਕ ਆ ਗੁਰਬਾਜ ਜੀ, ਦੁਬਾਰਾ ਆਪਾਂ ਲਾਈਵ ਹੁੰਨੇ ਆ, ਜੁੜੇ ਰਹੋ ਇਸੇ ਤਰ੍ਹਾਂ ਹੀ।